ਇਹ ਆਪਾਂ ਦੇਖ ਸਕਦੇ ਕਿ ਪਿੰਡ ਗਾਜ਼ੀਪੁਰ ਜੱਟਾਂ ਦੇ ਜਿਹੜੇ ਵਸਨੀਕ ਹੈਗੇ, ਉਹਨਾਂ ਇਕੱਠੇ ਹੋਏ ਆ ਔਰ ਉਹਨਾਂ ਦਾ ਰੋਸ ਹੈਗਾ ਕਿ ਇੱਥੇ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ, ਉਹਨਾਂ ਦੇ ਪਿੰਡ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਹੈਗੀ ਆ, ਉਹ ਜਿਹੜਾ ਅ, ਅ, ਇੱਥੇ ਜਿਹੜਾ ਨਗਰ ਕੌਂਸਲ ਜਿਹੜੇ ਹੈਗੇ ਆ, ਉਹ ਅ, ਧੱਕੇਸ਼ਾਹੀ ਨਾਲ ਜਿਹੜੀ ਹੈਗੀ ਇੱਥੇ ਡੰਪਿੰਗ ਗਰਾਊਂਡ ਬਣਾਉਣਾ ਚਾਹੁੰਦੀ, ਜਦ ਕਿ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਸਟ ਕੁਛ ਕੁਛ ਹੀ ਮੀਟਰ ਦੀ ਦੂਰੀ ਤੇ ਪਹਿਲਾਂ ਆਲਰੇਡੀ ਜਿਹੜਾ ਡੰਪਿੰਗ ਗਰਾਊਂਡ ਹੈਗਾ। ਪਰ ਅ, ਜਿਹਦਾ ਇੱਥੇ ਸਾਡੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਜਗ੍ਹਾ ਸ਼ਾਮਲਾਟ ਜਗ੍ਹਾ ਹੈਗੀ ਔਰ ਇੱਥੇ ਡ- ਇਹਨਾਂ ਦਾ ਸ਼ਮਸ਼ਾਨ ਘਾਟ ਹੈਗਾ ਪਿੰਡ ਦਾ, ਪਰ ਫਿਰ ਵੀ ਜਿਹੜਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਔਰ ਧੱਕੇ ਨਾਲ ਜਿਹੜਾ ਇੱਥੇ ਡੰਪਿੰਗ ਗਰਾਊਂਡ ਜਿਹੜਾ ਬਣਾਇਆ ਜਾ ਰਿਹਾ। ਧਰਮਿੰਦਰ ਜੀ, ਕੀ ਮੈਟਰ ਕੀ ਹੈ ਜੀ ਇਹ?
सर, ये ना अपना ये गाजीपुर जट्टा के पास शमशान घाट की जगह है जो ढाई बीघे के करीब है। तो इसमें नगर कौंसिल ने जो डैम्पिंग ग्राउंड वहाँ है ढकोली में, उसको उठा के यहाँ करना चाहती है।
ਅੱਛਾ ਜੀ।
अब इसके साथ में देखो रेलवे लाइन है, इधर शमशान घाट है, ये मेन रोड जा रही है कालका, ये, ये जी- डेराबस्सी रोड जो जीरकपुर मुबारकपुर है, इस रोड जा रही है, इससे पब्लिक गुजरती है काफ़ी। इसके बाद ये सामने फ्लैट बने हुए हैं, मतलब पंद्रह बीस फ्लैट तो यही हैं। बाकी आवागमन इतना काफ़ी है, मतलब पचास साठ सोसाइटी के लोग आते जाते हैं इधर से। अगर डैम्पिंग ग्राउंड यहाँ बना देते हैं तो काफ़ी मतलब बदबू आएगा, रोड पे जाने वालों के लिए दिक्कत, इधर पिंड वालों के लिए दिक्कत। ये माड़ी पे कम से कम सौ दो सौ आदमी डेली आते हैं। इसके पहले डंपिंग ग्राउंड तो उधर है अपना ढकौली।
पहले डंपिंग ग्राउंड कहाँ पे है? अच्छा जी।
ये हर्मिटेज के पास जहाँ मंडी लगती है।
कोई और भी जगह है यहाँ पे डंपिंग ग्राउंड के लिए?
सर, डंपिंग ग्राउंड के लिए जगह तो बहुत है, अभी उधर भी बारह किले जगह पड़ी है, इसके ये सोसाइटी के बैक साइड में भी जगह पड़ी है, तो और गाजीपुर गाजीपुर उधर भी है, तो सामलाट की जगह है।
अच्छा।
तो कहने का मतलब कि और कहीं बना सकें, कोई ज़रूरी नहीं है कि ये गाजीपुर में ही बनाया जाए।
ये क्या पॉलिटिकली गेम लग रही है, क्या चीज़ है?
सर देखिए, ये तो नगर कौंसिल अपना जैसे भी सरकार जिसकी हो कुछ भी कर सकता है ना।
अच्छा जी।
तो सरकार जैसे मर्जी जहाँ मर्जी कर सकती है वो।
अच्छा जी।
अब तो ई ओ साहब के ऊपर है ना, ई ओ साहब अगर चाहें तो यहाँ से हटा के कहीं और कर सकते हैं।
ये शमशान घाट की जगह है वैसे?
हाँ जी, हाँ जी, सामने ये सामने बना हुआ है सर, दिख रहा है।
ਕੀ ਨਾਮ ਕੀ ਹੈ ਜੀ ਤੁਹਾਡਾ?
ਰਣਜੀਤ ਸਿੰਘ।
ਕਿਹੜੇ ਪਿੰਡ ਦੇ ਹੋ?
ਗਾਜੀਪੁਰ।
ਕੀ ਮੈਟਰ ਕੀ ਹੈ?
ਮੈਟਰ ਤਾਂ ਇਹ ਜੀ ਸ਼ਮਸ਼ਾਨ ਘਾਟ ਦੀ ਜਗ੍ਹਾ ਹੈ ਜੀ, ਇਹ ਢਾਈ ਵਿੱਘੇ ਮੁਰੱਬਾਬੰਦੀ ਦੇ ਟਾਈਮ ਤੋਂ ਕੱਟੀ ਵੀ।
ਅੱਛਾ ਜੀ।
ਸ਼ਮਸ਼ਾਨ ਘਾਟ ਹੈ ਜੀ ਆਪਣਾ ਪੁਰਾਣਾ ਬਹੁਤ।
ਓਕੇ।
ਤੇ ਇੱਥੇ ਹੁਣ ਕਮੇਟੀ ਡੰਪਿੰਗ ਗਰਾਊਂਡ ਬਣਾਉਣਾ ਚਾਹ ਰਹੀ ਹੈ।
ਅੱਛਾ ਜੀ।
ਹਾਂਜੀ ਹਾਂ, ਤੇ ਸ਼ਮਸ਼ਾਨ ਘਾਟ ਦੇ ਤਾਂ ਬਣਾਉਣਾ ਗਲਤ ਹੈ ਜੀ।
ਤੇ-
ਅਸੀਂ ਇਹਨਾਂ ਨੂੰ
ਕੋਈ ਹੋਰ ਵੀ ਸ਼ਮਸ਼ਾਨ ਘਾਟ ਹੈਗਾ ਪਿੰਡ ਦਾ ਕਿ ਇਹੀ ਹੈ ਜੀ?
ਨਹੀਂ, ਇਹੀ ਹੈ।
ਇਹੋ ਹੀ ਆ। ਇੱਥੇ ਹੁਣ ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਜ਼ਬਰਦਸਤ।
ਕਿੰਨੇ ਕੁ ਚਿਰ ਦਾ ਹੈਗਾ ਸ਼ਮਸ਼ਾਨ ਘਾਟ ਇਹ?
ਇਹ ਤਾਂ ਜੀ ਮੁਰੱਬਾਬੰਦੀ ਦੇ ਟਾਈਮ ਦਾ ਜੀ, ਉੱਨੀ ਸੌ ਪੰਜਾਹ ਤੋਂ ਵੀ ਪੁਰਾਣਾ ਹੈ ਜੀ। ਵੈਸੇ ਤਾਂ ਮੁਰੱਬਾਬੰਦੀ ਪਹਿਲਾਂ ਜੱਦੀ ਸ਼ਮਸ਼ਾਨ ਘਾਟ ਹੈ ਜੀ ਸਾਡੇ।
ਅੱਛਾ ਜੀ। ਕੋਈ ਇਸ ਸੰਬੰਧੀ ਸ਼ਿਕਾਇਤ ਵਗੈਰਾ ਕੀਤੀ ਕੋਈ ਤੁਸੀਂ, ਕਿਤੇ ਕੰਪਲੇਂਟ ਵਗੈਰਾ ਪਾਈ ਹੋਏ?
ਨਹੀਂ, ਕੰਪਲੇਂਟ ਅਸੀਂ ਕਮੇਟੀ ਨੂੰ ਅਰਜ਼ੀਆਂ ਦੇ ਰਹੇ ਹਾਂ ਜੀ, ਦੋ ਹਜ਼ਾਰ ਅਠਾਰਾਂ ਤੋਂ ਲੱਗੇ ਹੋਏ ਹਾਂ ਜੀ।
ਅੱਛਾ ਜੀ।
ਸਾਡੀ ਸਾਢੇ ਤਿੰਨ ਏਕੜ ਜ਼ਮੀਨ ਹੈ ਜੀ ਇਹ ਸਰਕਾਰੀ।
ਅੱਛਾ ਜੀ।
ਪਿੰਡ ਦੇ ਨਾਲ ਸਾਂਝੇ ਕੰਮਾਂ ਵਾਸਤੇ ਛੱਡੀ ਵੀ ਹੈ। ਨੰਬਰਾਂ ਦੀ ਜ਼ਮੀਨ ਹੈ, ਤਰਵੰਜਾ ਨੰਬਰ 'ਚ ਦੇਵੀ ਭਵਨ ਹੈ ਜੀ, ਚੁਰੰਜਾ 'ਚ ਡੰਗਰਾਂ ਦੀ ਬੈਠਕ ਹੈ ਜੀ, ਤੇ ਪਚਵੰਜਾ 'ਚ ਗੁੱਗਾ ਮਾੜੀ ਹੈ।
ਇਹ ਕਿੰਨਾ ਨੰਬਰ ਆ ਜਿੱਥੇ ਖੜੇ ਆਪਾਂ?
ਇਹ ਛਪੰਜਾ ਨੰਬਰ ਹੈ ਜੀ।
ਇਹ ਤਾਂ ਸ਼ਮਸ਼ਾਨ ਘਾਟ ਹੈ ਵੈਸੇ।
ਹਾਂਜੀ, ਛਪੰਜਾ ਨੰਬਰ ਸ਼ਮਸ਼ਾਨ ਘਾਟ ਹੈ, ਸਤਵੰਜਾ 'ਚ ਹੱਡਾ ਰੋੜੀ ਹੈ।
ਹੂੰ। ਕੋਈ ਇੱਥੇ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਵਗੈਰਾ ਵੀ ਹੋਇਆ ਕਿਤੇ ਪਹਿਲਾਂ?
ਹਾਂਜੀ, ਪਹਿਲਾਂ ਪਰਲੀ ਜ਼ਮੀਨ 'ਤੇ ਸਾਰੀ 'ਤੇ ਕਬਜ਼ਾ ਹੋਇਆ ਵਾ ਜੀ।
ਅੱਛਾ ਜੀ।
ਤਰਵੰਜਾ, ਚੁਰੰਜਾ, ਪਚਵੰਜਾ ਤਿੰਨੇ ਨੰਬਰਾਂ 'ਤੇ ਕਬਜ਼ਾ ਹੋਇਆ।
ਉਹ ਨਹੀਂ ਖਾਲੀ ਹੋ ਰਹੀਆਂ?
ਉਹ ਖਾਲੀ ਨਹੀਂ ਕਰਾ ਰਹੇ। ਕਮੇਟੀ ਨੂੰ ਵਾਰ-ਵਾਰ ਅਪੀਲ ਕਰੀ ਜੀ। ਉਹ ਤੋਂ ਬਾਅਦ ਅਸੀਂ ਪਿੰਡ ਵਾਸੀਆਂ ਨੇ ਕੇਸ ਪਾਇਆ ਸਿਵਲ ਕੋਰਟ ਡੇਰਾਬੱਸੀ 'ਚ।
ਹੂੰ। ਅੱਛਾ ਜੀ। ਤੇ ਨਗਰ ਕੌਂਸਲ ਵੱਲੋਂ ਨਹੀਂ ਕੀਤਾ ਗਿਆ ਕੋਈ ਕੇਸ?
ਨਗਰ ਕੌਂਸਲ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ ਖਾਲੀ ਕਰਾਉਣ ਵਾਸਤੇ ਜੀ।
ਕਿੰਨੀ ਕੁ ਜਗ੍ਹਾ ਤੇ ਕਬਜ਼ਾ ਹੋਇਆ ਹੋਇਆ?
ਇਹ ਤਕਰੀਬਨ ਦੋ ਕਿੱਲਿਆਂ 'ਤੇ ਕਬਜ਼ਾ ਹੋਇਆ ਹੈ ਜੀ।
ਅੱਛਾ ਜੀ।
ਅਤੇ ਪਟਵਾਰੀ ਨੇ ਗਰਦੌਰੀਆਂ ਵੀ ਬਦਲੀਆਂ ਹੋਈਆਂ ਅੱਡ ਅੱਡ ਬੰਦਿਆਂ ਦੇ ਨਾਂ। ਸ਼ਮਸ਼ਾਨ ਘਾਟ ਦੀ ਗਰਦੌਰੀ ਵੀ ਬਦਲੀ ਹੋਈ ਹੈ, ਬੰਦਿਆਂ ਦੇ ਨਾਂ ਹੈ ਜੀ।
ਓਕੇ।
ਸ਼ਮਸ਼ਾਨ ਘਾਟ ਦੋ ਹਜ਼ਾਰ ਪੰਜ ਛੇ 'ਚ ਜਿਸ ਟਾਈਮ ਇਹ ਨਗਰ ਕੌਂਸਲ ਸ਼ਾਮਲ ਹੋਇਆ ਪਿੰਡ, ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਜੀ ਨਗਰ ਕੌਂਸਲ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਅਤੇ ਬੰਦਿਆਂ ਦੇ ਨਾਂ ਹੋ ਗਈ, ਪ੍ਰਾਈਵੇਟ ਬੰਦਿਆਂ ਦੇ ਨਾਂ।